ਬਈ ਜੱਸੇ,
ਓਹੋ ਬਾਈ ਗੁਰਪ੍ਰੀਤ, ਆ ਜਾ, ਲੰਘਿਆ ਘਰੀ ਆ।
ਅੱਛਾ ਇੱਧਰ ਬੈਠਾ। ਆਈ ਮਾੜਾ ਜਿਹਾ ਗੱਲ ਸੁਣੀ ਮੇਰੀ ਦੋ ਮਿੰਟ।
ਆਉਣਾ ਆਉਣਾ, ਬਹਿ ਤੂੰ, ਮੈਂ ਚਾਹ ਬਣਾਉਣਾ। ਹੈ ਨੀ ਤੇਰੀ ਭਰਜਾਈ ਘਰੇ?
ਪਤੰਦਰਾ ਚਾਹ ਪਿਉਣੀ ਐ, ਬਾਹਰ ਆ ਕੇ ਬਣਾ ਕੇ ਪਿਆ ਦੇ, ਇੱਥੇ ਬਣਾ ਕੇ ਲਿਆਏਗਾ ਚਾਹ? ਇੱਥੋਂ ਵਾਲੀ ਨਹੀਂ ਪੀਣੀ ਮੈਂ ਤੇਰੀ।
ਉਹ ਕਾਹਨੂੰ ਪਤੰਦਰਾ, ਮੈਂ ਤਾਂ ਇੱਧਰ ਆ, ਪਸ਼ੂਆਂ ਨੂੰ ਪਾਣੀ ਪਿਆਉਂਦਾ ਸੀ।
ਅੱਛਾ, ਮੈਂ ਕਿਤੇ ਇੱਧਰ ਬੈਠਾ। ਹੋਰ ਠੀਕ ਹੈ?
ਹਾਂ ਹਾਂ, ਵਧੀਆ ਵਧੀਆ।
ਚੱਲ
ਹੋਰ ਦੱਸ, ਕਿਵੇਂ ਆਉਣੇ ਹੋਏ ਫਿਰ ਤੇਰੇ?
ਮੈਂ ਤੇਰੇ ਕੋਲ ਕੰਮ ਆਇਆ ਸੀ।
ਦੱਸ, ਜੇ ਵੀ ਮੇਰੇ ਕਰਨ ਵਾਲਾ ਹੋਇਆ ਨਾ ਤਾਂ ਜ਼ਰੂਰ ਕੰਮ ਕਰਾਂਗੇ। ਤੂੰ ਕੰਮ ਦੱਸ ਕੀ ਹੈ?
ਕੰਮ ਤਾਂ ਬਈ ਉਹੀ ਆ, ਆ ਜਿਹੜਾ ਤੂੰ Loan ਦੇ ਬਾਰੇ ਕਹਿੰਦਾ ਸੀਗਾ। ਉਹ ਯਾਰ ਮੈਨੂੰ ਵੀ ਪੈਸਿਆਂ ਦੀ ਵਾਹਵਾ ਲੋੜ ਆ, ਤੇ ਜੇ ਮੈਨੂੰ ਵੀ Loan ਦਵਾ ਦੇ ਤਾਂ ਵਧੀਆ ਹੋ ਜੂ ਕੰਮ।
ਉਹ ਤੂੰ ਰਹਿਣ ਦੇ, ਕੀ ਲੈਣਾ Loan ਤੋਂ? ਮੈਂ ਤਾਂ ਫਸਿਆ ਹੈਗੀ ਆ, ਕਿਉਂ ਨਾ ਇਹਨੂੰ ਵੀ ਆਪਦੇ ਵਰਗਾ ਹੀ ਕਰ ਲਈਏ। ਕੋਈ ਗੱਲ ਨਹੀਂ ਗੁਰਪ੍ਰੀਤ, ਜਿਵੇਂ ਕਹਿੰਦੇ ਹੁੰਦੇ ਸਕਾ ਕੌਣ ਗੁਆਂਢ, ਤੂੰ ਮੇਰਾ ਭਰਾ ਹੈ, ਤੈਨੂੰ ਜ਼ਰੂਰ Loan ਦਵਾ ਦਿੰਦੇ ਆ। ਨਾਲੇ ਨਾ ਉਹ ਸਾਡੇ ਗਰੁੱਪ ਦਾ ਵੀ ਇੱਕ ਮੈਂਬਰ ਘਟਦਾ ਸੀ, ਹੁਣ ਤੇਰੇ ਆਉਣ ਨਾਲ ਪੂਰੇ ਹੋ ਗਏ ਉਹ।
ਚੱਲ ਚੰਗਾ ਬਈ, ਐਂ ਕਰੀ ਮੇਰਾ ਨਾ ਮੋਟੇ ਅੱਖਰਾਂ 'ਚ ਲਿਖ ਲਈ, ਵੇਖੀ ਕਿਤੇ ਭੁੱਲ ਹੀ ਨਾ ਜਾਈਂ।
ਉਹ ਤੇਰਾ ਨਾਲ ਲਿਖ ਕੇ ਹੀ ਕਰਨਾ, Loan ਤਾਂ ਭਰਜਾਈ ਦੇ ਨਾਂ ਤੇ ਮਿਲਣਾ।
ਓਏ ਉਹਦਾ ਹੀ ਲਿਖ ਲਈ ਭਰਾਵਾ, ਉਹ ਮੇਰਾ ਤਾਂ ਰਹਿਣ ਹੀ ਨਹੀਂ ਭਾਵੇਂ। ਓਏ ਇਹ ਸਿਆਪਾ ਵੀ ਤਾਂ ਉਸੇ ਨੇ ਪਾਇਆ ਹੋਇਆ। ਕਹਿੰਦੀ ਜਾਂ ਤਾਂ ਸੋਨੇ ਦਾ ਹਾਰ ਲੈ ਕੇ ਦੇ ਤੇ ਨਹੀਂ ਟੱਚ ਵਾਲਾ ਫੋਨ, ਨਹੀਂ ਮੈਂ ਵਿਆਹ ਤੇ ਨਹੀਂ ਜਾਣਾ। ਤੇ ਹੁਣ ਸਹੁਰਿਆਂ ਦੇ ਪਿੰਡ ਵਿਆਹ, ਜਾਏ ਬਿਨਾਂ ਵੀ ਕਿਵੇਂ ਸਰੂ। ਉਹ ਨਾਲੇ ਬਈ ਮੇਰਾ ਤਾਂ ਬਾਹਲਾ ਜੀ ਕਰੀ ਜਾਂਦਾ ਯਾਰ, ਸਹੁਰਿਆਂ ਦੇ ਪਿੰਡ ਵਿਆਹ, ਨੋਟ ਵਾਰ-ਵਾਰ ਕੇ ਨੱਚਾਂਗੇ।
ਓਏ ਆਹ ਹੀ ਪਤੰਦਰਾ, ਮੇਰੇ ਵਾਲੀ ਨੇ ਜੱਬ ਪਾਇਆ ਸੀ, ਉਹ ਵੀ ਕਹਿੰਦੀ ਵੱਡਾ ਫੋਨ ਲੈ ਕੇ ਆਉਣਾ। ਮੈਂ ਤਾਂ ਆਹ ਵੀਡੀਓ ਬਣਾਇਆ ਕਰਨੀ ਤੇ ਸਾਰੇ ਸਿਆਪੇ ਬੁੜੀਆਂ ਦੇ ਹੀ ਪਾਏ ਆ।
ਸਹੀ ਆ। ਤੇ ਸੱਚ ਬਈ ਵਿਆਹ ਹੀ ਕਿੰਨਾ ਗਾ?
ਉਹ ਵਿਆਜ ਤਾਂ ਕੁਝ ਵੀ ਨਹੀਂ, ਪੈਂਤੀ ਹਜ਼ਾਰ ਮਿਲਣਾ ਇਕੱਠਾ ਤੇ ਭਰਨਾ ਪੰਦਰਾਂ ਪੰਦਰਾਂ ਸੌ ਕਰਕੇ।
ਅੱਛਾ, ਬਸ ਪੰਦਰਾਂ ਸੌ। ਉਹ ਚੱਲ ਇਹ ਕਿੱਡੀ ਗੱਲ ਆ, ਐਂ ਲਾ ਦਿਆਂਗੇ। ਤੂੰ ਕਰਾ ਹੱਲ।
ਬਸ ਹੱਲ ਤਾਂ ਹੋ ਗਿਆ ਸਮਝ।
ਕਾਗਜ਼ ਪੱਤਰ ਰੈਡੀ ਹੈ ਤੁਹਾਡੇ?
ਹਾਂਜੀ, ਆ ਦੇਖੋ।
ਹਾਂਜੀ, ਆ ਲਓ ਜੀ, ਆਹ ਸਾਡੇ ਆ ਜੀ, ਆ ਮੇਰੇ ਘਰ ਵਾਲੀ ਦਾ ਆਧਾਰ ਕਾਰਡ ਆ, ਮੇਰਾ ਜੀ।
ਦਿਖਾਓ ਜੀ। ਔਰ ਇੱਕ ਮਿੰਟ ਬਈ, ਆਹ ਬਈ ਤੁਹਾਡੇ ਆ ਗਏ। ਅੱਛਾ, ਮੈਂ ਤੇਰੇ ਘਰ ਵਾਲੇ ਆ, ਠੀਕ ਹੈ।
ਹੂੰ, ਚਲੋ ਜੀ, ਬੈਂਕ ਦੀ ਕਾਪੀ ਵੀ ਨਾਲ ਰੱਖੋ।
ਹਾਂਜੀ, ਦਿਖਾਈ ਘਰ ਆਧਾਰ ਕਾਰਡ ਤਾਂ ਹੈਗਾ ਨਾ?
ਹਾਂਜੀ ਹਾਂਜੀ ਨਾਲ।
ਬਾਈ ਜੀ, ਕਾਗਜ਼ ਪੱਤਰ ਤੁਹਾਡੇ ਪੂਰੇ ਆ, ਬੇਚਿੰਤ ਹੋ ਜਾਓ, ਪਰਸੋਂ ਤੱਕ ਤੁਹਾਡੇ ਖਾਤੇ 'ਚ ਪੈਸੇ ਆ ਜਾਣ। ਠੀਕ ਹੈ ਜੀ।
ਠੀਕ ਹੈ। ਹੋਰ ਬਾਈ ਕੋਈ ਸੇਵਾ?
ਬਾਈ ਜੀ, ਊਂ ਤਾਂ ਫਾਈਲ ਦਾ ਇੱਕ ਦਾ ਚੱਲਦਾ ਹਜ਼ਾਰ ਰੁਪਈਆ, ਪਰ ਤੁਸੀਂ ਦੋਨੇ ਪੰਜ ਪੰਜ ਸੌ ਰੁਪਈਆ ਦੇ ਦਿਓ। ਪਰ ਇੱਕ ਗੱਲ ਹੋਰ, ਦੂਜੇ ਮੈਂਬਰਾਂ ਕੋਲੇ ਗੱਲ ਨਾ ਕਰਿਓ।
ਤੇ ਬਈ ਕਿਸ਼ਤ ਭਰਨ ਸਾਨੂੰ ਸ਼ਹਿਰ ਜਾਣਾ ਪਊਗਾ?
ਉਹ ਨਹੀਂ ਪਤੰਦਰਾ।
ਨਹੀਂ ਨਹੀਂ ਬਾਈ, ਸਾਡਾ ਬੰਦਾ ਨਾ ਤੁਹਾਡੇ ਘਰੇ ਆਇਆ ਕਰੂਗਾ, ਕਿਸ਼ਤ ਆਪੇ ਲੈ ਜਾਇਆ ਕਰੂਗਾ। ਬਹੁਤ ਵਧੀਆ ਸਕੀਮ ਹੈ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਠੀਕ ਹੈ ਜੀ ਬਾਈ।
ਚੰਗਾ।
ਠੀਕ ਹੈ।
ਬਈ ਬੇਫਿਕਰ ਰਹਿ, ਜਿੱਦੇ ਸਾਨੂੰ ਪੈਸੇ ਮਿਲ ਗਏ ਤੇਰੇ ਪੈਸੇ ਉਹਦੀ ਉਦੀ ਦੇ ਦਾਂਗੇ ਅਸੀਂ ਵਿੱਚੋਂ।
ਭਾਵੇਂ ਭਾਵੇਂ ਤੂੰ ਪਹਿਲਾਂ ਹੀ ਕੱਟ ਲਿਆ ਉਹਦੇ।
ਕੋਈ ਗੱਲ ਨਹੀਂ,
ਹਾਂ, ਤੂੰ ਆਪਦੇ ਬੇਸ਼ੱਕ ਵੀ ਕੱਟ ਕੇ ਭੇਜ ਦੇ ਸਾਨੂੰ, ਪਰ ਕਰਾ ਦੇ ਹੱਲ ਛੇਤੀ ਭਰਾ ਬਣਿਆ, ਬਾਹਲੀ ਲੋੜ ਆ ਪੈਸੇ ਦੀ ਸਾਨੂੰ।
ਕੋਈ ਗੱਲ ਨਹੀਂ ਬਾਈ, ਬੇਚਿੰਤ ਰਹੋ। ਠੀਕ ਹੈ ਜੀ।
ਤੇਰਾ ਕੰਮ ਬਣਿਆ ਲਿਆ, ਦੋ ਦਿਨਾਂ 'ਚ ਪੈਸੇ ਆ ਜਾਣਗੇ ਤੇ ਵੇਖ ਲਿਆ ਫਿਰ।
ਠੀਕ
ਉਹ ਆ ਬੈਂਕ ਵਾਲਾ ਏਜੰਟ ਗਿਆ, ਤੁਸੀਂ ਤਾਂ ਨਹੀਂ ਕਿਤੇ Loan ਵਾਲੇ ਪੰਗੇ ਜਿਹੇ 'ਚ ਪੈਂਦੇ?
ਲਏ ਆ ਬਈ ਅਸੀਂ ਵੀ।
ਤਾਂ ਬਹੁਤ ਖਤਰਨਾਕ ਕੰਮ ਆ, ਤੁਹਾਨੂੰ ਪੰਗਾ ਪੈ ਜਾਊਗਾ। ਪੰਦਰਾਂ ਦਿਨੀ ਮਹੀਨੇ ਪਿੱਛੋਂ ਕਿਸ਼ਤ ਨਹੀਂ ਮੁੜਨੀ ਤੁਹਾਥੋਂ। ਉਹਦਾ ਜਿਨ੍ਹਾਂ ਨੇ ਲਿਆਇਆ ਉਹਨਾਂ ਨੂੰ ਹੀ ਪਤਾ ਵੀ ਕਿਵੇਂ ਮੋੜਦੇ ਆ, ਕਰੋਕੇ ਹੋ ਜਾਓਗੇ ਤੁਸੀਂ।
ਇਹਨੂੰ ਬਾਹਲੀ ਲੋੜ ਸੀ, ਇਹਦੇ ਸਾਲੇ ਦਾ ਵਿਆਹ ਹੈ, ਇਹਨੂੰ ਦਵਾਇਆ Loan ਆਪਾਂ।
ਇਹ ਜਿਹੜੇ ਵਿਆਜੂ ਪੈਸੇ ਆ ਨਾ, ਇਹ ਤਾਂ ਦਿਨ ਰਾਤ ਸੁਣਦੇ ਆ, ਇਹ ਨਹੀਂ ਲੈਣੇ ਚਾਹੀਦੇ, ਇਹ ਤਾਂ ਬੰਦੇ ਨੂੰ ਮੁਕਾ ਕੇ ਮੁੱਕਦੇ ਆ। ਬਾਕੀ ਤੁਹਾਡੀ ਬਾਈ ਮਰਜ਼ੀ ਆ।
ਇਹਨੂੰ ਕੀ ਕਹਿਣਾ, ਇਹ ਤਾਂ ਐਵੇਂ ਹੀ ਨਾ ਆਪਦੀ ਸਾਇੰਸ ਘੋੜਦਾ ਰਹਿੰਦਾ।
ਹੋਰ ਕੰਮ ਚੱਲੀ ਗਿਆ ਤਾਂ ਲਾ ਲਾਂਗੇ ਪੈਸੇ।
ਹਾਂ, ਪੈਸੇ ਲਾਉਣ ਦਾ ਕੀ ਹੈ।
ਕਰਮ ਲਿਆਂਦਾ ਫੋਨ ਤੁਸੀਂ?
ਹਾਂ ਦੀਦੀ, ਲਿਆਂਦਾ ਮੈਂ ਫੋਨ, ਨਾਲੇ ਮੈਂ ਚੈਨ ਕਰਾ ਲਈ।
ਹਾਂ, ਸੋਹਣਾ। ਅੱਛਾ, ਮੈਂ ਵੀ ਟੌਪਸ ਕਰਾਈ ਸੀ।
ਲੈ ਤੁਸੀਂ।
ਹਾਏ, ਚੱਲ ਆਪਾਂ ਹੀ ਕਰਦੇ ਹੁਣ, ਆਪਾਂ ਵੀਡੀਓ ਬਣਾਈਏ।
ਹਾਂ, ਤੁਸੀਂ ਮੇਰੀ ਬਣਾਓ, ਮੈਂ ਤੁਹਾਡੀ।
ਚੱਲ ਠੀਕ ਹੈ, ਪਹਿਲਾਂ ਮੈਂ ਤੇਰੀ ਬਣਾਉਣੀ ਹੈ, ਠੀਕ ਹੈ, ਫਿਰ ਤੂੰ ਮੇਰੀ ਬਣਾਈ।
ਗੁੰਮਨਾਮ ਸੀ, ਅੱਜ ਕੰਮ ਲੋਟ ਆ। ਇਕੱਠਿਆਂ ਦੀ ਫੋਟੋ ਜਦੋਂ ਪੋਸਟ ਹੁੰਦੀ, ਵੈਰੀਆਂ ਦੇ ਕਾਲਜੇ 'ਚ ਹੌਲ ਪਾਉਂਦੇ ਨੇ।
ਉਹ ਭਗਵਾਨ ਨੇ ਕੀ ਬਣਾਇਆ ਅੱਜ?
ਪੂਰੀਆਂ ਚਾਰ ਵੀਡੀਓ ਬਣਾਈਆਂ ਅੱਜ ਮੈਂ।
ਉਹ ਚੱਲ ਭੁੱਖ ਬਹੁਤ ਲੱਗੀ ਐ, ਪਾ ਕੇ ਲਿਆ ਥਾਲੀ।
ਮੈਂ ਵੀਡੀਓ ਬਣਾਈਆਂ ਨੇ, ਬੜੀਆਂ ਨਹੀਂ ਬਣਾਈਆਂ ਜਿਹੜੀਆਂ ਥਾਲ 'ਚ ਪਾ ਲਿਆਵਾਂ।
ਤੇ ਤੈਨੂੰ ਪਤਾ ਹੈ ਗਿਆਰਾਂ ਵੱਜ ਗਏ, ਭੁੱਖ ਲੱਗੀ ਹੋ। ਮੈਂ ਰੋਟੀ ਪਾਣੀ ਪੁੱਛਿਆ ਨਾ ਆ ਕੇ ਵੀਡੀਓ ਪੁੱਛਿਆ ਕਿੰਨੀਆਂ ਬਣਾਈਆਂ।
ਬਣਾ ਲੈਂਦੀ ਆ।
ਉਹ ਜਾ ਹੁਣ ਲੈ ਗਿਆ ਰੋਟੀ, ਸਾਰੀ ਦਿਹਾੜੀ ਇਹਦੇ ਢੂਏ 'ਚ ਹੀ ਵੜੀ ਰਹਿੰਦੀ ਹੈ।
ਲੈ ਆਉਂਦੀ ਹਾਂ। ਘਰੇ ਤਾਂ ਢਿੱਡ ਤੇ ਜੇਬ ਦੋਨੇ ਖਾਲੀ ਕਰਕੇ ਵੜਦਾ, ਅੱਗ ਹੀ ਮਚਾ ਦਿੰਦਾ ਜਦੋਂ ਆ ਜਾਂਦਾ। ਹਾਂ।
ਉਹ ਜਾ ਲੈ। ਓਏ ਜਿੰਨੀ ਰੀਝ ਵੀਡੀਓ ਬਣਾਉਣ ਤੇ ਲਾਉਣੀ ਐ, ਉਨੀ ਰੋਟੀ ਬਣਾਉਣ ਤੇ ਵੀ ਲਾ ਲਿਆ ਕਰ। ਆ ਦੇਖ ਲੈ,
ਤੈਨੂੰ ਤਾਂ ਜਿਹੋ ਜਿਹੀ ਮਰਜ਼ੀ ਬਣਾ ਕੇ ਦੇ ਦੇ, ਤੂੰ ਤਾਂ ਨਿੰਦਣੀ ਹੁੰਦੀ ਆ, ਤੈਂ ਕਿਹੜਾ ਲਾਈਕ ਕਰਨੀ ਆ? ਵੀਡੀਓ ਤਾਂ ਮੇਰੀਆਂ ਹਜ਼ਾਰ ਲੋਕੀ ਲਾਈਕ ਕਰਦੇ ਨੇ, ਨਾਲੇ ਇੰਨੇ ਕਮੈਂਟ ਕਰਦੇ ਨੇ।
ਕਮੈਂਟ ਹੀ ਕਰਦੇ ਆ, ਰੋਟੀ ਤਾਂ ਨਹੀਂ ਦੇ ਕੇ ਜਾਂਦੇ ਤੈਨੂੰ, ਉਹ ਤਾਂ ਮੈਂ ਹੀ ਖਵਾਉਣੀ ਐ।
ਹਾਂ ਹਾਂ ਪਤਾ ਵੀ ਰੋਟੀ ਤੈਂ ਦੇਣੀ ਆ। ਨਾਲੇ ਜੀ ਮੇਰਾ ਨਾ ਨੈਟ ਪੈਕ ਮੁੱਕਣ ਵਾਲਾ ਸਵੇਰੇ, ਅੱਜ ਹੀ ਪਵਾ ਦਿਓ, ਮੈਥੋਂ ਨਹੀਂ ਠੀਕ ਹੁੰਦੀ, ਮੇਰੀਆਂ ਤਾਂ ਵੀਡੀਓ ਰਹਿ ਜਾਣਗੀਆਂ ਬਣਾਉਣੀਆਂ।
ਨੈਟ ਪੈ ਕੱਲ ਨੂੰ ਮੁੱਕਣਾ, ਸਾਹ ਤੇਰੇ ਅੱਜ ਸੁੱਕੀ ਜਾਂਦੇ ਆ, ਪਤਾ ਨਹੀਂ ਕੀ ਐ ਇਹਦੇ ਚ, ਸਾਰੀ ਦਿਹਾੜੀ ਮੋਬਾਈਲ ਮੋਬਾਈਲ ਮੋਬਾਈਲ।
ਤਾਂ ਤਾਂ ਆਪੀ ਸੁੱਕਣੇ ਨੇ। ਉਹ ਗੁਰੀ ਦੇ ਘਰ ਵਾਲੀ ਆ ਨਾ, ਉਹਦੇ ਤਾਂ ਫਾਲੋਅਰ ਬਾਹਲੇ ਵੱਧ ਗਏ, ਮੈਂ ਵੀ ਆਪਦੇ ਵਧਾਉਣੇ ਆ।
ਓਏ ਉਹ ਹੈ ਹੀ ਫੁੱਲ ਵਰਗੀ, ਉਹ ਤਾਂ ਵਧਣੀ ਹੈ।
ਆਹੋ ਮੈਂ ਹੀ ਆ ਗੋਭੀ ਦਾ ਫੁੱਲ।
ਚੰਗਾ ਚੰਗਾ, ਉਹ ਆ ਜਾਂਗੇ। ਆ ਗਈ ਵੱਡੀ ਐਕਟਰ। ਮੈਨੂੰ ਤਾਂ ਨਾ ਤੂੰ ਭਖੜੇ ਦਾ ਫੁੱਲ ਲੱਗਦੀ ਐ, ਇੰਨਾ ਕੁ ਫੁੱਲ, ਦੂਜੇ ਸਾਰੇ ਕੰਡੇ ਹੀ ਕੰਡੇ। ਹੂੰ।
ਸਾਰੀਆਂ ਨੇ ਪਾਇਆ ਨਵਾਂ ਹੀ ਟ੍ਰੈਂਡ ਆਇਆ, ਮੈਨੂੰ ਕਿੱਲ ਕਰਦਾ ਹੈ। ਜਦੋਂ ਪਾ ਕੇ ਆਈ ਇਹਨੂੰ, ਉਦੋਂ ਤੱਕੇਗਾ ਤੂੰ ਮੈਨੂੰ। ਲੈ ਦੇ ਮੈਨੂੰ ਸੋਹਣਿਆ ਸ਼ਰਾਰਾ।
Loan ਵਾਲਾ ਵੀ ਐਤਕੀ ਪੰਗਾ ਹੀ ਲੈ ਲਿਆ। ਇਹ ਸਿਆਪਾ ਨਿਬੜਦੇ ਨਿਬੜਦੇ ਮੈਨੂੰ ਲੱਗਦਾ ਮੈਂ ਨਾ ਨਿਬੜ ਜਾਂ ਲੋਨ ਭਰਦਾ ਭਰਦਾ।
ਜਲਦੀ ਜਲਦੀ ਭਾਂਡੇ ਧੋ ਕੇ ਅੱਜ ਤਾਂ ਵੀਡੀਓ ਪਾਉਣੀ, ਅੱਜ ਤਾਂ ਕੋਈ ਵੀਡੀਓ ਵੀ ਨਹੀਂ ਪਾਈ।
ਹਾਂਜੀ ਸਰ, ਬੈਂਕ ਤੋਂ ਆਇਆ, ਕਿਸ਼ਤ ਤਿਆਰ ਆ ਤੁਹਾਡੀ।
ਆ ਜਾ।
ਗਰਮ ਪਾਣੀ ਲੈ ਬਈ ਉੱਤੇ।
ਪਾਣੀ ਨੂੰ ਭਾਵੇਂ ਰਹਿਣ ਦਿਓ ਬਾਈ ਜੀ, ਕਿਸ਼ਤਾਂ ਤੁਹਾਡੀਆਂ ਦੋ ਟੁੱਟੀਆਂ ਪਈਆਂ ਨੇ, ਕਿਸ਼ਤਾਂ ਦਿਓ ਜੀ।
ਬਈ ਥੋੜੇ ਦਿਨਾਂ ਤੱਕ ਦੇ ਦਿੰਦੇ ਆ ਯਾਰ, ਉਹ ਨਾ ਕੰਮ ਵਾਲਿਆਂ ਤੋਂ ਪੈਸੇ ਨਹੀਂ ਮਿਲੇ, ਉਹ ਕਹਿੰਦੇ ਪਹਿਲਾਂ ਮੁੰਡੇ ਦਾ ਵੀਜ਼ਾ ਲੱਗ ਲੈਣ ਤੋਂ ਬਾਹਰ ਦਾ, ਉਦੋਂ ਬਾਅਦ ਤੁਹਾਨੂੰ ਪੈਸੇ ਦਿੰਨੇ ਆ।
ਦੇਖ ਬਾਈ, ਮੈਂ ਵੀ ਮਜਬੂਰ ਹਾਂ, ਜੇ ਪੈਸੇ ਨਹੀਂ ਤਾਂ ਮੋਬਾਈਲ ਦੇ ਦਿਓ।
ਬਈ ਮੇਰੇ ਮੋਬਾਈਲ ਨਾਲ ਤਾਂ ਤੇਰੀ ਕਿਸ਼ਤ ਪੂਰੀ ਨਹੀਂ ਹੋਣੀ।
ਬਾਈ ਜੀ, ਫਿਰ ਮੈਡਮ ਵਾਲਾ ਫੋਨ ਦੇ ਦਿਓ, ਉਹਨਾਂ ਕੋਲ ਤਾਂ ਵੱਡਾ ਫੋਨ ਹੈ। ਮੈਂ ਕੱਲ ਇੰਸਟਾਗ੍ਰਾਮ ਤੇ ਵੀਡੀਓ ਦੇਖਿਆ ਸੀ ਮੈਡਮ ਦੀਆਂ, ਮੈਂ ਲਾਈਕ ਸ਼ੇਅਰ ਵੀ ਕਰਿਆ ਸੀਗਾ ਇਹਨਾਂ ਨੂੰ।
ਆ ਤੁਹਾਡੇ ਲਾਈਕ ਸ਼ੇਅਰ ਨੇ ਤਾਂ ਸਾਰੇ ਸਿਆਪੇ ਪਾਏ ਆ। ਅੱਜ ਜਿੰਨਾ ਚਿਰ ਨੈਟ ਨਹੀਂ ਮੁੱਕਦਾ, ਓਨਾ ਚਿਰ ਸਾਡੇ ਘਰਾਂ 'ਚ ਰੋਟੀ ਨਹੀਂ ਪੱਕਦੀ।
ਬਾਈ, ਫੋਨ ਹੀ ਦੇ ਦਿਓ ਫਿਰ, ਨਾਲੇ ਤੁਹਾਡੀ ਕਿਸ਼ਤ ਭਰੀ ਜਾਊ, ਨਾਲੇ ਤੁਹਾਡੇ ਘਰੇ ਰੋਟੀ ਟਾਈਮ ਨਾਲ ਪੱਕਣ ਲੱਗ ਜੂਗੀ।
ਆ ਲੈ ਦੇ ਤੇਰਾ ਛਿੱਤਰ ਜਾ ਫੜਾ ਉਰੇ, ਸਾਰੇ ਸਿਆਪੇ ਦੀ ਜੜ।
ਜੀ ਮੈਂ ਤਾਂ ਕਹਿਣੀ ਆਪਾਂ ਇਹਨਾਂ ਨੂੰ ਸਿਲੰਡਰ ਦੇ ਦਿੰਦੇ ਆ, ਆਪਾਂ ਨੂੰ ਤਾਂ ਫ੍ਰੀ ਵੀ ਆਇਆ।
ਬਾਈ ਜੀ, ਸਿਲੰਡਰ ਨਾਲ ਤਾਂ ਤੁਹਾਡੀ ਇੱਕੋ ਕਿਸ਼ਤ ਪੂਰੀ ਹੋਣੀ ਹੈਗੀ, ਕਿਸ਼ਤਾਂ ਤੁਹਾਡੀਆਂ ਦੋ ਟੁੱਟੀਆਂ ਪਈਆਂ ਨੇ, ਦੂਜੀ ਦਾ ਹੱਲ ਦੱਸੋ ਜਾਂ ਮੈਨੂੰ ਫੋਨ ਹੀ ਦਿਓ, ਸਿਲੰਡਰ ਨਾਲ ਨਹੀਂ ਸਰਨਾ।
ਉਹ ਤੂੰ ਫੋਨ ਜਿਹਾ ਹੀ ਦੇ ਦੇ ਆ, ਸਿਲੰਡਰ ਨਾਲ ਤਾਂ ਨਾਲੇ ਆਪਣਾ ਚੁੱਲ੍ਹਾ ਚੱਲਦਾ ਆ, ਫੋਨ ਤੋਂ ਕੀ ਕਰਾਉਣਾ ਤੂੰ?
ਨਾ ਜੀ, ਫੋਨ ਨਹੀਂ ਦਿੰਦੀ ਮੈਂ ਆਪਣਾ। ਫੋਨ 'ਚ ਤਾਂ ਮੇਰੀਆਂ ਵੀਡੀਓ ਨਹੀਂ ਆਈਆਂ, ਹਾਲੇ ਮੈਂ ਕੁਝ ਪੋਸਟ ਵੀ ਕਰਨੀਆਂ ਨੇ। ਨਾ, ਮੈਂ ਨਹੀਂ ਦਿੰਦੀ ਫੋਨ।
ਓ ਹਾਏ ਰੱਬਾ, ਉਹ ਹਲੇ ਹੋਰ ਤੂੰ ਕੀ ਸਿਆਪੇ ਖੜੇ ਕਰਨੇ ਆ, ਪਹਿਲਾਂ ਬਥੇਰੇ ਕੀਤੇ ਆ। ਉਰੇ ਫੜਾ ਫੋਨ ਤੂੰ। ਆਲਾ ਬਈ।
ਇਹਦੇ ਨਾਲ ਤੁਹਾਡੀਆਂ ਤਿੰਨ ਕਿਸ਼ਤਾਂ ਭਰੀਆਂ ਗਈਆਂ, ਅਗਲੇ ਮਹੀਨੇ ਦੀ ਕਿਸ਼ਤ ਤਾਂ ਤੁਹਾਡੀ ਐਡਜਸਟ ਹੋ ਗਈ, ਉਦੋਂ ਅਗਲੀਆਂ ਕਿਸ਼ਤਾਂ ਆਪਦੀਆਂ ਟਾਈਮ ਨਾਲ ਭਰ ਦਿਓ ਬਾਈ ਜੀ।
ਠੀਕ ਹੈ ਜੀ।
ਹਾਏ, ਮੇਰਾ ਫੋਨ ਲੈ ਗਿਆ ਉਹ, ਹੁਣ ਮੈਂ ਵੀਡੀਓ ਕਾਹਦੇ ਤੇ ਬਣਾਇਆ ਕਰੂੰਗੀ? ਮੇਰੇ ਤਾਂ ਫਾਲੋਅਰਸ ਉਡੀਕਦੇ ਹੋਣਗੇ ਵੀ ਮੈਂ ਕਦੋਂ ਵੀਡੀਓ ਪਾਉਂ।
ਤੈਨੂੰ ਵੀਡੀਓ ਦੀ ਪਈ ਆ, ਇੱਥੇ ਘਰ ਦੀਆਂ ਚੀਜ਼ਾਂ ਤੇ ਦਾਤੀ ਧਰੀ ਪਈ ਆ। ਅੱਜ ਤਾਂ ਫੋਨ ਹੀ ਗਿਆ, ਹਜੇ ਹੋਰ ਪਤਾ ਨਹੀਂ ਕੀ ਕੀ ਜਾਣਾ। ਕੰਮ ਕੋਈ ਚੱਲਦਾ ਨਹੀਂ, ਮਸਾਂ ਤਾਂ ਕਿਸ਼ਤ ਭਰਦੇ ਆ।
ਹੋਰ ਕੁਛ ਜਾਵੇ ਨਾ ਜਾਵੇ, ਮੇਰਾ ਫੋਨ ਤਾਂ ਗਿਆ।
ਚੱਲ ਉਹ ਤਾਂ ਸਿਆਪਾ ਨਿਬੜਿਆ ਫੋਨ ਆਉਣਾ।
ਵਧੀਆ।
ਜੱਸਾ ਸਿਆ।
ਲੱਗਦਾ ਕਿਸ਼ਤਾਂ ਦਾ ਆ ਗਿਆ। ਹੋਇਆ ਕੋਈ ਹੱਲ ਜੀ?
ਕੋਈ ਨਹੀਂ ਹੋਇਆ, ਮੈਂ ਤਾਂ ਸਾਰਾ ਕੁਝ ਜਾ ਆਇਆ।
ਹਾਏ, ਫਿਰ ਹੁਣ ਕੀ ਕਰਾਂਗੇ?
ਕਿਸ਼ਤਾਂ ਦਿਓ ਜੀ।
ਬਾਈ ਯਾਰ ਦੋ ਕੁ ਦਿਨ ਹੋਰ ਕੱਢ ਜਾ, ਮੈਂ ਤੈਨੂੰ ਆਪੇ ਪੈਸੇ ਦੇ ਆਊਂ।
ਨਹੀਂ ਜੀ, ਤੁਹਾਡੀ ਕਿਸ਼ਤ ਪਹਿਲਾਂ ਹੀ ਚਾਰ ਦਿਨ ਲੇਟ ਹੈ, ਹੁਣ ਹੋਰ ਟਾਈਮ ਨਹੀਂ ਮਿਲ ਸਕਦਾ।
ਯਾਰ ਮੈਂ ਲਿਆ ਦੂੰਗਾ ਕਿਤੋਂ ਫੜ ਫੁੜ ਕੇ, ਹੁਣ ਪੈਸਾ ਹੈ ਨਹੀਂ ਕੋਲ।
ਨਹੀਂ, ਦੇਖੋ ਮੇਰੀ ਵੀ ਮਜਬੂਰੀ ਹੈ, ਹੁਣ ਕੋਈ ਹੱਲ ਨਹੀਂ। ਜੇ ਨਹੀਂ ਪੈਸੇ ਹੈਗੇ ਜਾਂ ਮੋਬਾਈਲ ਦੇ ਦਿਓ ਜਾਂ ਸਿਲੰਡਰ ਦੇ ਦਿਓ।
ਯਾਰ ਬਾਈ ਮੋਬਾਈਲ ਹੀ ਲੈ ਜਾ, ਬਹੁਤ ਤੰਗ ਕੀਤਾ ਆ। ਦੇ ਮੋਬਾਈਲ ਇਹਨੂੰ।
ਮੋਬਾਈਲ ਨਹੀਂ ਮੈਂ ਦਿੰਦੀ, ਤੂੰ ਸਿਲੰਡਰ ਹੀ ਲੈ ਜਾ ਭਾਈ।
ਲਿਓ, ਜਿਹੜੀ ਚੀਜ਼ ਮਰਜ਼ੀ ਦੇ ਦਿਓ।
ਚੱਲ ਫਿਰ ਆਪੇ ਚੁੱਲ੍ਹੇ ਤੇ ਲਾ ਲਿਆ ਕਰੀ, ਸਿਲੰਡਰ ਦੇ ਦਿੰਦੇ ਆਪਾਂ।
ਅੱਗ ਲਾਉਣੀ ਆ, ਇਹ ਕਿਹੜਾ ਮੱਚਦੀਆਂ ਨੇ। ਆ ਸੁੱਕੀਆਂ ਲੱਕੜਾਂ ਅੱਗ ਲਾ ਦੇ ਤੇ ਗਿੱਲੀਆਂ ਨੇ, ਮੱਚਦੀਆਂ ਨਹੀਂ ਹੈਗੀਆਂ। ਘੰਟਾ ਹੋ ਗਿਆ ਚਾਹ ਧਰੀ ਨੂੰ।
ਉਹ ਤੈਨੂੰ ਕੱਲ ਆਖਿਆ ਸੀ ਉਹਨੂੰ ਫੋਨ ਦੇ ਦੇ, ਮਾਰੀ ਜਾ ਟੱਕਰਾਂ ਹੁਣ ਚੁੱਲ੍ਹੇ ਤੇ। ਵਧੀਆ ਸੀ ਉਹਦਾ ਜੱਬ ਨਿਬੜਦਾ ਫੋਨ ਦਾ।
ਆਹੋ, ਤੂੰ ਨਾ ਡੱਕਾ ਤੋੜੀ, ਤੈਨੂੰ ਤਾਂ ਮੇਰਾ ਫੋਨ ਹੀ ਚੁੱਭਦਾ। ਮੈਂ ਤਾਂ ਇਹਦੇ ਕਰਕੇ ਰੱਖਿਆ ਹੋਇਆ, ਇਹਦਾ ਕੰਮ ਆਉਂਦਾ ਫੋਨ ਤੇ।
ਇਹਦਾ ਤਾਂ ਕੰਮ ਦਸ ਮਿੰਟ ਆਉਂਦਾ ਤੇ ਤੇਰੇ ਕੋਲ ਸਾਰੀ ਦਿਹਾੜੀ ਵੀਡੀਓ ਚੱਲਦੀਆਂ ਉੱਤੇ, ਉਹਦੇ ਵਾਸਤੇ ਰੱਖਿਆ ਤੂੰ।
ਚੰਗਾ ਚੰਗਾ, ਫੋਨ ਨੂੰ ਨਾ ਬੋਲ, ਮੈਂ ਫੂਕਾ ਮਾਰ ਕੇ ਅੱਗ ਮਚਾ ਲੂੰਗੀ।
ਚੱਲ ਮਾਰੀ ਜਾ ਟੱਕਰਾਂ।
ਸਬਜ਼ੀ ਲਿਆਏ ਕੋਈ?
ਭਾਲਦੀ ਆ ਸਬਜ਼ੀ, ਜ਼ਹਿਰ ਖਾਣ ਨੂੰ ਪੈਸੇ ਹੈ ਨਹੀਂ, ਉਹਦੇ ਚਿੱਬੜ ਪਏ ਆ, ਚਟਨੀ ਕੁੱਟ ਲਾ। ਪਾ ਕੇ ਸਿਆਪੇ ਵਕਾ ਕੇ ਸਾਰਾ ਕੁਝ ਭਾਲਦੀ ਸਬਜ਼ੀ।
ਹਾਂ ਵੀ ਗੁਰੀ, ਕਿਵੇਂ ਆ?
ਠੀਕ ਆ ਬਈ, ਤੂੰ ਦੱਸ ਕਿਵੇਂ ਆਉਣੇ ਹੋਏ?
ਯਾਰ ਕੰਮ ਜਿਹਾ ਸੀ, ਥੋੜੇ ਜਿਹੇ ਨਾ ਪੈਸੇ ਚਾਹੀਦੇ।
ਭਾਲਦਾ ਪੈਸੇ, ਤੂੰ ਤਾਂ ਮੈਨੂੰ ਦੱਸਿਆ ਵੀ ਨਹੀਂ ਵੀ ਆਹ ਪੰਦਰਾਂ ਸੌ ਰੁਪਇਆ ਸਾਲਾ ਪੰਦਰਾਂ ਦਿਨਾਂ ਬਾਅਦ ਭਰਨਾ। ਉੱਤੋਂ ਕੰਮ ਕੋਈ ਚੱਲਦਾ ਨਹੀਂ ਤੇ ਰਹਿੰਦੀ ਖੁੰਦੀ ਆਹ ਲਾਕਡਾਊਨ ਨੇ ਮੱਤ ਮਾਰ ਰੱਖੀ ਆ।
ਪੁੱਛ ਨਾ ਯਾਰ, ਮੇਰਾ ਤਾਂ ਆਪ ਦਿਮਾਗ ਹਿੱਲਿਆ ਪਿਆ। ਆ ਸਾਲੀ ਪਹਿਲਾਂ ਇੱਕ ਕਿਸ਼ਤ ਮਸਾਂ ਭਰਦਾ ਸੀ ਤੇ ਤੇਰੇ ਨਾਲ ਹੋਰ ਪੰਗਾ ਲੈ ਲਿਆ, ਤੇ ਸਾਰੇ ਪਿੰਡ ਤੋਂ ਪੈਸੇ ਪੁੱਛਿਆ, ਕਿਤੋਂ ਨਹੀਂ ਮਿਲੇ।
ਆ ਹੋਰ ਬਈ, ਆ ਤੇਰੇ ਨਾਲ ਲੱਗਦੇ ਸਿਆਪੇ ਤਾਂ ਮੈਂ ਫਸ ਗਿਆ ਯਾਰ। ਆ ਬੁੜੀਆਂ ਦੇ ਮੋਬਾਈਲ ਦੇ ਚੱਕਰ 'ਚ ਨਾ ਤੇ ਸੋਨੇ ਦੇ ਹਾਰ ਦੇ ਚੱਕਰ 'ਚ ਆ ਸਾਰਾ ਕੁਝ ਹੁੰਝਾ ਵੱਜ ਗਿਆ।
ਚੱਲ ਬਾਈ, ਮੇਰਾ ਹੋਰ ਤਾਂ ਕਿਤੇ ਹੱਥ ਅੜਦਾ ਨਹੀਂ। ਇੱਕ ਸਹੁਰਿਆਂ ਨੇ ਦਿੱਤੀ ਛਾਪ ਪਈ ਐ, ਉਹ ਵੇਚ ਕੇ ਭਰਦੇ ਆ ਕਿਸ਼ਤ ਐਤਕੀ ਤਾਂ।
ਸਕੀਮ ਤਾਂ ਤੇਰੀ ਮੈਨੂੰ ਲੱਗਦਾ ਇਹੀ ਵਰਤਣੀ ਪੈਣੀ ਆ ਹੁਣ ਬਾਈ, ਆ ਤਾਂ ਹੀ ਲੱਗਦਾ ਚੱਜ ਨਾਲ ਦੋ ਡੰਗ ਰੋਟੀ ਖਾ ਸਕਾਂਗੇ।
ਵੇਚਦੇ ਫਿਰ ਜਿਹੜਾ ਹਾਰ ਜਾ ਲਿਆ, ਸੌਖਾ ਤਾਂ ਹੋ। ਚੱਲ ਚੰਗਾ ਬਈ,
ਠੀਕ ਆ ਬਾਈ।
ਚੱਲਦਾ ਮੈਂ ਤਾਂ ਸੁਨਿਆਰੇ ਕੋਲੇ ਜਾਂਦਾ ਹੁਣ।
ਕਰਮ, ਮੈਨੂੰ ਤਾਂ ਲੱਗਦਾ ਤੇਰੀ ਚੈਣੀ ਵੇਚ ਕੇ ਹੀ ਹੁਣ ਆਪਾਂ ਨੂੰ Loan ਤੋਂ ਖਹਿੜਾ ਛੁਡਾਉਣਾ ਪੈਣਾ।
ਚੇਨ ਇਹ ਤਾਂ ਆਪਾਂ ਮਸਾਂ ਬਣਾਈ ਸੀ, ਨਾਲੇ ਮੈਨੂੰ ਸ਼ਰੀਕਣੀਆਂ ਕੀ ਕਹਿਣਗੀਆਂ।
ਉਹ ਕਮਲੀਏ, ਸ਼ਰੀਕਾਂ ਦਾ ਕੀ ਆ, ਉਹਨਾਂ ਨੇ ਤਾਂ ਅੱਜ ਚੰਗੀਆਂ ਕਦੇ ਮਾੜੀਆਂ ਗੱਲਾਂ ਕਰਦੇ ਹੀ ਰਹਿਣਾ ਹੁੰਦਾ। ਓਏ ਉਹਨਾਂ ਨੇ ਆਪਣਾ Loan ਥੋੜੀ ਭਰ ਦੇਣਾ, ਇਹ ਤਾਂ ਸਿਆਪਾ ਆਪਣੀ ਜਾਨ ਨੂੰ ਹੀ ਪਿਆ। ਜੇ ਇੱਕ ਚੀਜ਼ ਵੇਚ ਕੇ ਆਪਣਾ ਸਾਰੇ ਕਾਏ ਤੋਂ ਖਹਿੜਾ ਛੁੱਟਦਾ ਤਾਂ ਐਦੂ ਵਧੀਆ ਹੋਰ ਕੀ ਆ। ਆ ਨਾਲੇ ਝੂਠੇ ਦਿਖਾਵਿਆਂ ਪਿੱਛੇ ਆਪਦਾ ਘਰ ਨਹੀਂ ਫੂਕੀਦਾ।
ਚਲੋ ਠੀਕ ਹੈ ਜੀ, ਜੇ ਆਪਣਾ ਚੈਨ ਵੇਚ ਕੇ Loan ਵਾਲੇ ਤੋਂ ਖਹਿੜਾ ਛੁੱਟਦਾ ਤਾਂ ਆਪਾਂ ਚੈਨ ਵੇਚ ਦਿੰਨੇ ਆ, ਇਹ ਤਾਂ ਫੇਰ ਵੀ ਬਣ ਜੂ।
ਮਹਿਤਾਬ, ਮੈਂ ਤੈਨੂੰ ਫੋਨ ਖੇਡਣ ਨੂੰ ਨਹੀਂ ਦਿੱਤਾ ਪੁੱਤ, ਸਕੂਲ ਦਾ ਕੰਮ ਕਰਨ ਨੂੰ ਦਿੱਤਾ ਸੀ। ਹੂੰ
ਫੋਟੋਆਂ ਨਹੀਂ ਲੱਭੀਆਂ।
ਕਿਹਦੀਆਂ ਫੋਟੋਆਂ?
ਨਹੀਂ ਕੰਮ ਦੀਆਂ।
ਕੰਮ ਦੀਆਂ ਫੋਟੋਆਂ ਨਹੀਂ ਲੱਭੀਆਂ? ਫਿਰ ਤੂੰ ਮੈਨੂੰ ਕਹਿ ਦਿੰਦਾ, ਮੈਂ ਤੈਨੂੰ ਲੱਭ ਕੇ ਦੇ ਦਿੰਦੀ। ਹੁਣ ਗੇਮ ਹੀ ਖੇਡੀ ਜਾਣੀ ਆ, ਪੜ੍ਹਨਾ ਨਹੀਂ?
ਪੜੂੰਗਾ।
ਕੰਮ ਕਰ ਲੈ ਪੁੱਤ। ਹੂੰ ਕਰਨਾ ਨਹੀਂ ਕੰਮ?
ਕਰੂੰਗਾ।
ਕਦੋਂ ਕਰੇਗਾ?
ਅੱਜ ਨੂੰ।
ਉਹ ਗੇਮ ਹੀ ਨਾ ਖੇਡੀ ਜਾਇਆ ਕਰ, ਪੜ੍ਹ ਲਿਆ ਕਰ ਮਾੜਾ ਮੋਟਾ। ਇੱਕ ਤਾਂ ਸਕੂਲ ਵਾਲਿਆਂ ਨੇ ਜਵਾਕਾਂ ਨੂੰ ਘਰੇ ਬਿਠਾਤਾ, ਉੱਤੋਂ ਆ ਫੋਨ ਫੜਾ ਤੇ, ਕਾਹਦਾ ਪੜ੍ਹਨਾ ਇਹਨਾਂ ਨੇ। ਤੂੰ ਮੇਰੀ ਗੱਲ ਸੁਣ, ਮੈਂ ਚੱਲਾਂ ਸ਼ਹਿਰ, ਨਾਲੇ ਤਾਂ ਇਹਦੀਆਂ ਕਿਤਾਬਾਂ ਲਿਆ ਦੂੰਗਾ ਤੇ ਨਾਲੇ ਹੋਰ ਕੰਮ ਆ ਮੈਨੂੰ।
ਹਾਂਜੀ।
ਤੇ ਤੂੰ ਨਾ ਇਹਨੂੰ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਲਿਆ, ਕੱਲ੍ਹ ਦਾ ਇਹਨੂੰ ਬੁਖਾਰ ਚੜਿਆ ਪਿਆ ਸੀ।
ਗੱਲ ਸੁਣੋ ਜੀ, ਦਵਾਈ ਤੇ ਕਿਤਾਬਾਂ ਬਿਨਾਂ ਤਾਂ ਸਰ ਵੀ ਜਾਊਗਾ। ਜੇ ਕਿਸ਼ਤ ਨਾ ਨਾ ਭਰੀ ਕੱਲ ਨੂੰ, ਉਹ ਔਂਤਰਾ ਮੇਰਾ ਫੋਨ ਲੈ ਜਾਊਗਾ।
ਪਾਪਾ, ਕਿਉਂ ਫੋਨ ਲੈ ਗਿਆ? ਆਪਾਂ ਉਹ ਕੰਮ ਕਾਹਤੇ ਆਇਆ ਕਰੂੰਗਾ।
ਕੋਈ ਨਾ ਪੁੱਤ, ਆਪਾਂ ਫੋਨ ਜਾਣ ਨਹੀਂ ਦਿੰਦੇ। ਉਹਦਾ ਨਾ ਕਿਸ਼ਤ ਦਾ ਕੰਮ ਤਾਂ ਮੈਂ ਦਿੱਤਾ ਕਰ, ਤੇ ਜੇ ਤੂੰ ਮੈਨੂੰ ਆਹ ਟੌਪਸ ਜੇ ਦੇ ਦੇਵੇਂ ਤੇ ਆਪਣੇ ਸਾਰੇ Loan ਦਾ ਹੀ ਜੱਬ ਨਿਬੜ ਜੇ। ਆਪਾਂ ਬਹੁਤ ਤੰਗ ਕੀਤੇ ਉਹਦੇ। ਮੈਂ ਕਹਿੰਦਾ ਤੂੰ ਟੌਪਸ ਜੇ ਦੇ ਹੀ ਦੇ ਤੇ ਮੈਂ ਜੱਬ ਨਿਬੇੜ ਹੀ ਆਵਾਂ ਅੱਜ।
ਚਲੋ ਠੀਕ ਹੈ ਜੀ, ਮੁਕਾ ਦੋ ਸਿਆਪਾ ਪਰਾਂ। ਕਦੇ ਕੋਈ ਚੀਜ਼ ਲੈ ਜਾਂਦੇ ਨੇ ਚੱਕ ਕੇ, ਕਦੇ ਕੋਈ ਚੀਜ਼ ਲੈ ਜਾਂਦੇ।
ਠੀਕ।
ਨਵੇੜ ਹੀ ਦਿਓ ਤੁਸੀਂ ਹੁਣ ਸਾਰਾ।
ਹਾਂ, ਮੈਂ ਅੱਜ ਨਿਬੇੜ ਕੇ ਆਵਾਂ।
ਲੈ ਪੁੱਤ, ਮੈਂ ਕੰਮ ਕੱਢ ਕੇ ਦਵਾਂ, ਹੁਣ ਤੂੰ ਕੰਮ ਕਰ ਲੈ। ਗੇਮ ਤਾਂ ਬਹੁਤ ਖੇਡ ਲਈ ਹੈ ਨਾ।
ਚਲੋ ਸ਼ੁਕਰ ਹੀ ਕਰਦੇ ਆ ਰੱਬ ਦਾ, ਆ ਲੋਨ ਸਕੀਮ ਜੀ ਤੋਂ ਖਹਿੜਾ ਛੁੱਟਿਆ। ਭਾਵੇਂ ਘਰ ਦੇ ਗਹਿਣੇ ਵੇਚ ਕੇ ਖਹਿੜਾ ਛਡਾਇਆ, ਕੱਲੀ ਕੱਲੀ ਚੀਜ਼ ਵਿਕ ਗਈ ਇੱਕ ਚੀਜ਼ ਲੈਣ ਦੇ ਚਾਅ 'ਚ।
ਉਹ ਬਸ ਆਈ ਹੈ ਭਰਾਵਾ, ਅਸੀਂ ਤਾਂ ਆਪ ਇਹਦੀਆਂ ਵਾਲੀਆਂ ਵੀ ਗਈਆਂ, ਸਿਲੰਡਰ ਵੀ ਗਿਆ, ਹੋਰ ਤਾਂ ਹੋਰ ਸਹੁਰਿਆਂ ਨੇ ਇੱਕ ਛਾਪ ਪਾਈ ਸੀ, ਉਹ ਵੇਚ ਕੇ ਖਹਿੜਾ ਛੁਡਾਇਆ ਭਰਾਵਾ।
ਆਹੋ, ਮੇਰੇ ਮਾਪਿਆਂ ਨੇ ਤਾਂ ਮਸਾਂ ਸਾਂਭ ਪਾਈ ਸੀ ਇਹਨੂੰ, ਤੇ ਇਹਨੇ ਮੈਨੂੰ ਮਸਾਂ ਟੌਪਸ ਕਰਾ ਕੇ ਦਿੱਤੇ ਸੀ। ਸਾਡੇ ਤਾਂ ਟੌਪਸ ਵੀ ਵਿਕ ਗਏ, ਸਿਲੰਡਰ ਵੀ ਗਿਆ, ਸਾਰਾ ਕੁਝ ਹੋ ਗਿਆ ਸਾਡਾ ਤਾਂ ਗਾਇਬ ਘਰ ਚੋਂ।
ਤੁਸੀਂ ਕੀ ਕਹਿੰਦੇ ਹੋ, ਮੇਰਾ ਤਾਂ ਆਪਦਾ ਫੋਨ ਗਿਆ, ਨਾਲੇ ਮੇਰੀ ਚੈਨ ਗਈ, ਮੈਂ ਤਾਂ ਮਸਾਂ ਕਰਵਾਈ ਸੀ।
ਤਾਂ ਤੇਰਾ ਫੋਨ ਲੈਣ ਨੂੰ ਤਾਂ ਸਾਰਾ ਪੰਗਾ ਲਿਆ ਸੀ, ਆਹ ਲਾ ਦੇ ਕੰਨਾਂ ਨੂੰ ਹੱਥ। ਹੋਰ ਯਾਰ, ਬਾਕੀ ਚੀਜ਼ਾਂ ਤਾਂ ਵਿਕੀਆਂ ਵਿਕੀਆਂ, ਬੱਕਰੀ ਦਾ ਸਾਈਕਲ ਵੀ ਵੇਚ- ਵੇਚਣਾ ਪੈ ਗਿਆ ਕਿਸ਼ਤਾਂ ਭਰਨ ਨੂੰ ਤਾਂ।
ਓਏ ਆਈ ਹੈ ਭਰਾਵਾ।
ਕਿਵੇਂ ਜੱਸਾ ਸਾਹਿਬ ਬੈਠੇ ਆ ਸੌਖਾ?
ਆ ਜਾ ਆ ਜਾ, ਬਹਿ ਜਾ ਗੁਲਜ਼ਾਰ। ਉਹ ਗੁਲਜ਼ਾਰ, ਅਸੀਂ ਤਾਂ ਯਾਰ ਨਾ ਲੋਨ ਜਿਹਾ ਲੈ ਲਿਆ ਸੀ, ਘਰ ਦਾ ਸਾਰਾ ਕੁਝ ਵੇਚ ਕੇ ਅੱਜ ਖਹਿੜਾ ਛੁਡਾ ਕੇ ਆਏ ਉਹਨਾਂ ਤੋਂ।
ਮੈਂ ਤਾਂ ਤੁਹਾਨੂੰ ਉਦੋਂ ਹੀ ਕਿਹਾ ਸੀ ਜਦੋਂ ਤੁਸੀਂ ਇਹ ਚਾਲੂ ਕਰਦੇ ਸੀ ਕੰਮ, ਇਹ ਲੋਨ ਵਾਲੇ ਕੰਮ ਤਾਂ ਬਹੁਤ ਗਲਤ ਕੰਮ ਆ, ਇਦੋਂ ਤਾਂ ਘੱਟ ਖਾ ਲਓ, ਲੋਨ ਲਾਉਣ ਦੇ ਚੱਕਰਾਂ 'ਚ ਨਾ ਪਾਓ।
ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਮੱਛੀ ਪੱਤਣ ਚੱਟ ਕੇ ਮੁੜਦੀ ਹੈ, ਹੁਣ ਨਹੀਂ ਅਸੀਂ ਇਹੋ ਜਿਹੇ ਪੰਗਿਆਂ 'ਚ ਪੈਂਦੇ। ਹਾਂ।
ਤਾਂ ਹਜੇ ਵੀ ਸ਼ੁਕਰ ਆ ਜਿਹੜਾ ਤੁਸੀਂ ਖਹਿੜਾ ਛਡਾ ਲਿਆ, ਸਮਾਨ ਤਾਂ ਤੁਹਾਡਾ ਫੇਰ ਵੀ ਬਣ ਜਾਊਗਾ। ਇਹਨਾਂ ਲੋਨਾਂ ਤੋਂ ਖਹਿੜਾ ਛਡਾਉਣਾ ਬਹੁਤ ਔਖਾ। ਹਜੇ ਵੀ ਤੁਸੀਂ ਬਹੁਤ ਚੰਗੇ ਆ ਜਿਨ੍ਹਾਂ ਨੇ ਘਰ-ਬਾਰ ਦਾ ਸਮਾਨ ਦੇ ਕੇ ਖਹਿੜਾ ਛਡਾ ਲਿਆ।
ਬਈ ਮੈਂ ਤਾਂ ਕਹਿੰਦਾ ਯਾਰ, ਆਹ ਲੋਨ ਸਕੀਮ ਵਾਲਾ ਪੰਗਾ ਹੋਣਾ ਹੀ ਨਹੀਂ ਚਾਹੀਦਾ, ਇਹ ਤਾਂ ਜਮਾਂ ਹੀ ਗਲਤ ਪੰਗਾ ਯਾਰ।
ਗਲਤ ਤਾਂ ਨਹੀਂ ਬਾਈ, ਆਪਾਂ ਵਰਤੋਂ ਹੀ ਗਲਤ ਕਰਦੇ ਆ। ਜੇ ਇਹ ਪੈਸੇ ਲੈ ਕੇ ਆਪਾਂ ਕੋਈ ਕਾਰੋਬਾਰ ਸ਼ੁਰੂ ਕਰਗੇ ਜਾਂ ਮੈਂਹ ਜਾਂ ਗਾਂ ਲੈ ਲਈਏ, ਦੁੱਧ ਪਾਈਏ, ਆਪਾਂ ਨੂੰ ਪੰਦਰਾਂ ਦਿਨ ਹੀ ਆਮਦਨ ਆਵੇ ਤੇ ਆਪਾਂ ਉਹ ਕਿਸ਼ਤਾਂ ਮੋੜ ਕੇ ਮਹੀਨੇ ਤੋਂ ਆਪਾਂ ਕਰਜ਼ਾ ਚੱਕ ਕੇ ਚੀਜ਼ ਲਿਆਉਣੇ ਆ, ਪਾਲਟੀ ਕਰਦੇ ਨਗਦਾਂ ਦੀ ਵੀ ਅਸੀਂ ਪਤਾ ਨਹੀਂ ਮੋਟਰਸਾਈਕਲ ਲੈ ਜਾਂਦਾ
ਹੂੰ
ਤੇ ਆਪਾਂ ਡਾਊਨ ਹੋਣਾ ਹੀ ਆ। ਸਿਆਣੀ ਗੱਲ ਤਾਂ ਇਹ ਆ।
ਸਹੀ ਸਹੀ ਗੱਲ।
ਸਹੀ ਗੱਲ ਆ ਬਈ, ਅੱਜ ਤੋਂ ਬਾਅਦ ਤਾਂ ਕੰਨਾਂ ਨੂੰ ਹੱਥ ਲਾ ਕੇ ਇਹ ਲੋਨ ਸਕੀਮ ਬਾਰੇ ਤਾਂ ਸੁਣਨਾ ਹੀ ਨਹੀਂ, ਲੋਨ ਲੈਣਾ ਤਾਂ ਦੂਰ ਦੀ ਗੱਲ ਆ।
ਬਾਈ ਜੀ।
ਆ ਜਾ ਭਾਈ, ਆ ਜਾ।
ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਬਾਈ ਜੀ, ਮੈਂ ਤਰਸੇਮ ਸਿੰਘ ਪ੍ਰਾਈਵੇਟ ਲਿਮਟਿਡ ਬੈਂਕ ਤੋਂ ਆਇਆ। ਅਹ ਮੈਂ ਤੁਹਾਡੇ ਲਈ ਇੱਕ ਬਹੁਤ ਵਧੀਆ ਪਲਾਨ ਲੈ ਕੇ ਆਇਆ, ਜਿਹਦੇ ਵਿੱਚ ਤੁਹਾਡੀ ਜਿਹੜੀ ਪ੍ਰਾਪਰਟੀ ਆ ਉਹਦੀ ਪੂਰੀ ਕਵਰੇਜ ਆ, ਪਲੱਸ ਇਹਦੇ ਤੋਂ ਇਲਾਵਾ ਤੁਹਾਡੀ ਜ਼ਿੰਦਗੀ ਦਾ ਬੀਮਾ ਕੀਤਾ ਜਾਊਗਾ, ਹੋਰ ਸਬਸਿਡੀ ਵਗੈਰਾ ਦੀਆਂ ਸਹੂਲਤਾਂ ਵੀ ਹੈਗੀਆਂ। ਇਹ ਤੁਹਾਡੇ ਲਈ ਬਹੁਤ ਵਧੀਆ loan scheme.
Loan ਕੀ? ਹਾਏ, ਲੱਗਦਾ ਹੁਣ ਤਾਂ ਮੇਰੇ ਟੌਪਸ ਵਾਪਸ ਆ ਜਾਣਗੇ।
ਮੇਰੇ ਤਾਂ ਵੀ ਵਾਪਸ ਆ ਗਏ।
ਤੂੰ ਤਾਂ ਮੋਬਾਈਲ ਵੀ ਮੰਗਾ ਲਈ।
ਮੈਂ ਤਾਂ ਮੰਗਵਾਉਂਗੀ ਹੁਣ, ਲੋਨ ਤਾਂ ਲੈਣਾ ਹੀ ਆ।
ਹਾਂ ਬਈ, ਆ ਜਾ ਬਹਿ ਜਾ, ਦੱਸੀ ਕੀ ਸਕੀਮ ਆ।
Thank you ਬਾਈ ਜੀ, thank you ਬਹੁਤ।
ਇਹ ਨਹੀਂ ਸੁਧਰਦੇ, ਇਹ ਤਾਂ ਫਸਣਗੇ ਫੇਰ ਦੂਰੀ ਆ।